ਪਿੰਡਾਂ ਦੇ ਲੋਕ ਰਹਿੰਦੇ ਤਾਂ ਬੜੀ ਸ਼ਾਂਤੀ ਨਾਲ ਹੈ, ਪਰ ਜਦੋਂ ਸਵੇਰੇ ਸਵੇਰੇ ਕਾਲ ਆਉਂਦੀ ਆ ਤਾਂ ਫਿਰ ਕਈ ਵਾਰ ਜਾਣਾ ਪੈਂਦਾ। ਹੁਣ ਦੱਸ ਦਈਏ ਕਿ ਪਿੰਡ ਦੇ ਲੋਕ ਇਕੱਠੇ ਹੋਏ ਨੇ। ਆਹ ਤਸਵੀਰਾਂ ਵੇਖੋ ਤੁਸੀਂ ਕਿ ਪਿੰਡ ਦੇ ਲੋਕ ਇਕੱਠ ਕੀਤਾ, ਕਿਉਂਕਿ ਪਿੰਡ ਦੇ ਲੋਕਾਂ ਦਾ ਏਕਾ ਜਿਹੜਾ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇਹ ਲੋਕ ਇੱਕ ਹੀ ਬਰਾਦਰੀਆਂ, ਇੱਕ ਹੀ ਸ਼ਰੀਕਿਆਂ ਤੱਕ ਜ਼ਿਆਦਾਤਰ ਸੀਮਤ ਹੁੰਦੇ ਆ ਔਰ ਇਹਨਾਂ ਦੀ ਰੋਟੀ ਪਾਣੀ, ਰਹਿਣ ਸਹਿਣ ਪਿੰਡ ਦੇ ਵਿੱਚ ਇਕੱਠੇ ਹੁੰਦੇ ਆ। ਸ਼ਹਿਰਾਂ ਵਿੱਚ ਵੱਖ-ਵੱਖ ਜਗ੍ਹਾ ਤੋਂ ਲੋਕ ਆ ਕੇ ਰਹਿੰਦੇ ਆ ਔਰ ਪਿੰਡਾਂ ਦੇ ਵਿੱਚ ਉਹੀ ਪਿੰਡ ਦੇ ਲੋਕ ਰਹਿੰਦੇ ਆ ਜੋ ਲੰਬੇ ਸਮੇਂ ਤੋਂ ਰਹਿ ਰਹੇ ਆ, ਜੋ ਆਜ਼ਾਦੀ ਵੇਲੇ ਤੋਂ ਇੱਥੇ ਰਹਿ ਰਹੇ ਆ, ਉਹੀ ਲੋਕ ਇੱਥੇ ਰਹਿ ਰਹੇ ਨੇ। ਹੁਣ ਤਸਵੀਰਾਂ ਦੱਸ ਦਈਏ ਕਿ ਪਿੰਡ ਦਾ ਮਾਮਲਾ ਕੀ ਆ। ਵੇਖੋ, ਪਿੰਡ ਦੇ ਲੋਕ ਜੇ ਭੋਲੇ ਭਾਲੇ ਆ ਤਾਂ ਮੁਸੀਬਤਾਂ ਵੀ ਇਹਨਾਂ ਉੱਤੇ, ਮੁਸ਼ਕਲਾਂ ਵੀ ਇਹਨਾਂ ਵਾਸਤੇ, ਤਾਂ ਨਜਿੱਠਦੇ ਵੀ ਇਹੀ ਆ। ਹੁਣ ਆਹ ਤਸਵੀਰਾਂ ਵੇਖੋ ਤੁਸੀਂ ਕਿ ਆਹ ਪਿੰਡ ਜੋ ਆ ਧਮਰਾਈ ਆ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ। ਸੁਣੋ ਪੂਰੀ। ਪਹਿਲੇ ਤਾਂ ਬੜੀ ਮੁਸ਼ਕਲ ਨਾਲ ਪਿੰਡਾਂ ਦੇ ਵਿੱਚ ਸੜਕਾਂ ਬਣਦੀਆਂ। ਦੱਸ ਦਈਏ ਕਿ ਜਦੋਂ ਸੜਕ ਬਣਨ ਵਾਸਤੇ ਆ ਗਈ ਆ ਤੇ ਫਿਰ ਤੁਸੀਂ ਵੇਖ ਸਕਦੇ ਹੋ ਕਿ ਹੁਣ ਡਿਸਪਿਊਟ ਕੀ ਪੈ ਗਿਆ, ਮਾਮਲਾ ਕੀ ਖੜਾ ਹੋ ਗਿਆ। ਮਾਮਲੇ ਦਾ ਜਾਣਕਾਰੀ ਦੇ ਦਈਏ ਕਿ ਆਹ ਜੋ ਸੜਕ ਬਣਨ ਜਾ ਰਹੀ ਆ, 18 ਫੁੱਟੀ ਸੜਕ ਹੈ ਔਰ ਸਿਰਫ ਇੱਕ ਦੋ ਘਰਾਂ ਦਾ ਕੁਝ ਜਗ੍ਹਾ ਅੱਗੇ ਆ ਰਹੀ ਹੈ, ਜਿਸ ਕਰਕੇ ਕਹਿ ਰਹੇ ਆ ਕਿ ਇਹ ਸੜਕ ਸਿਰਫ ਇੱਥੋਂ ਤੱਕ ਬਣੇਗੀ, ਅੱਗੇ ਨਹੀਂ ਬਣੇਗੀ। ਅਗਰ ਉਹ ਸੜਕ ਬਣ ਜਾਂਦੀ ਹੈ ਤਾਂ ਸਾਰੇ ਪਿੰਡ ਦਾ ਜਿਹੜਾ ਵਾ ਇੱਧਰ ਦੀ ਲਾਂਘਾ ਸੁਖਾਲਾ ਹੋ ਸਕਦਾ ਸੀ, ਸਾਰਾ ਪਿੰਡ ਇੱਧਰ ਦੀ ਲੰਘ ਸਕਦਾ ਸੀ। ਕਈ ਵਾਰੀ ਦੂਸਰੀ ਸੜਕ ਜਿਹੜੀ ਆ ਉਸ ਦੇ ਵਿੱਚ ਪ੍ਰੋਬਲਮ ਆ ਸਕਦੀ ਸੀ, ਤਾਂ ਲਾਂਘਾ ਇੱਧਰ ਦੀ ਜਾ ਸਕਦਾ ਸੀ। ਹੁਣ ਗੱਲ ਕਰ ਦਈਏ ਕਿ ਇਸ ਜਗ੍ਹਾ ਕਰਕੇ ਸਾਰਾ ਲਾਂਘਾ ਜਿਹੜਾ ਵਾ ਇੱਥੋਂ ਡਿਸਟਰਬ ਹੋਵੇਗਾ। ਸਿਰਫ ਆਹ ਕੰਧ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਕੇ, ਥੋੜਾ ਅੱਗੇ ਆ ਕੇ ਇਹ ਕੰਧ ਵਿਖਾਈ ਜਾਵੇ। ਜੇ ਅਸੀਂ ਇਸ ਕੰਧ ਤੋਂ ਗੱਲ ਕਰਦੇ ਹਾਂ ਤਾਂ 18 ਫੁੱਟ ਬਣਦੀ ਆ, ਤਾਂ ਜਾਂ ਇੱਥੋਂ ਦੀ ਗੱਲ ਕਰਦੇ ਹਾਂ, ਜੇ ਇੱਥੋਂ ਦੀ ਗੱਲ ਕਰਦੇ ਹਾਂ ਤਾਂ 5-6 ਫੁੱਟ ਦਾ ਫਰਕ ਪੈ ਜਾਂਦਾ। 6 ਫੁੱਟ ਗਲੀ ਛੋਟੀ ਹੋ ਜਾਂਦੀ ਆ ਔਰ ਬੜੀ ਮੁਸ਼ਕਿਲ ਨਾਲ ਨੌਜਵਾਨਾਂ ਨੇ ਇਹ ਗਲੀ ਪਾਸ ਕਰਵਾਈ ਆ ਆਮ ਪਾਰਟੀ ਸਰਕਾਰ ਨੇ। ਲੰਬੇ ਸਮੇਂ ਤੋਂ ਬਹੁਤ ਸਾਰੀਆਂ ਸਰਕਾਰਾਂ ਰਹਿ ਕੇ ਗਈਆਂ ਔਰ ਉਹਨਾਂ ਵੱਲੋਂ ਇਹ ਗਲੀ ਜਿਹੜੀ ਆ, ਇਸ ਤੇ ਹੋ ਸਕਦਾ ਮਤੇ ਪਏ ਹੋਣ, ਲੇਕਿਨ ਨਹੀਂ ਬਣੀ। ਜੇ ਹੁਣ ਬਣਨ ਤੇ ਆਈ ਆ ਤੇ ਇੱਕ ਛੋਟਾ ਜਿਹਾ ਡਿਸਪਿਊਟ ਪੈ ਗਿਆ ਕਿ ਆਹ ਇੱਕ ਘਰ ਦੀ ਜਗ੍ਹਾ ਜਿਹੜੀ ਆ ਇੱਥੋਂ ਤੱਕ ਆਉਂਦੀ ਆ ਔਰ ਇਸ ਕਰਕੇ 5 ਫੁੱਟ ਜਗ੍ਹਾ ਜਿਹੜੀ ਆ ਇਹ ਘਟਦੀ ਨਜ਼ਰ ਆ ਰਹੀ ਆ। ਹੁਣ ਜਗ੍ਹਾ ਵੀ ਕਹਿੰਦੇ ਆ ਕਿ ਸਰਕਾਰੀ ਆ, ਇੱਥੋਂ ਤੱਕ ਸਰਕਾਰੀ ਜਗ੍ਹਾ 18 ਫੁੱਟ ਹੈ ਔਰ ਇੱਥੋਂ ਲੈ ਕੇ ਆਹ 13 ਫੁੱਟ ਰਹਿ ਜਾਂਦੀ ਆ। ਹੁਣ ਇਹ ਜਗ੍ਹਾ ਵੀ ਸਰਕਾਰੀ ਆ। ਦੱਸਦੇ ਆ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਹ ਕੰਧ ਜਿਹੜੀ ਆ ਢਾਹ ਕੇ ਪਿੱਛੇ ਨਹੀਂ ਕਰਨੀ। ਘਰ ਵਾਲਿਆਂ ਦਾ ਕੀ ਕਹਿਣਾ ਇਹਦੇ ਬਾਰੇ ਸਾਨੂੰ ਅਜੇ ਕੋਈ ਵੀ ਖਬਰ ਨਹੀਂ ਪਹੁੰਚੀ। ਘਰ ਵਾਲੇ ਪੱਖ ਦੇਣਾ ਚਾਹਣ ਤਾਂ ਦੇ ਸਕਦੇ ਆ। ਆਵਾਜਾਈਆਂ ਵੇਖ ਸਕਦੇ ਹੋ ਕਿ ਐਵੇਂ ਪਿੰਡਾਂ ਦੇ ਲੋਕ ਜਦੋਂ ਆਉਂਦੇ ਆ ਤੇ ਆਵਾਜਾਈ ਵਾਲਾ ਰਸਤਾ, ਲੇਕਿਨ ਕਿਤੇ ਨਾ ਕਿਤੇ ਜਾ ਕੇ ਪਿੰਡ ਦਾ ਇੱਥੇ ਆ ਕੇ ਕੰਮ ਰੁਕ ਸਕਦਾ ਹੈ ਔਰ ਸੜਕ ਜਿਹੜੀ ਆ ਪੂਰੀ ਨਹੀਂ ਬਣਨੀ ਜਾਂ ਬਣੇਗੀ, ਹੁਣ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਪੂਰੀ ਗੱਲਬਾਤ ਕਰਦੇ ਆ ਪਿੰਡ ਵਾਸੀਆਂ ਤੋਂ। ਥੋੜਾ ਜਿਹਾ ਪੁੱਛਦਾ ਮੈਂ ਕੈਮਰਾਮੈਨ ਨੂੰ ਕਹਾਂ ਥੋੜਾ ਜਿਹਾ ਨਜ਼ਦੀਕ ਆਇਆ ਜਾਵੇ। ਔਰ ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਰਦਾਰ ਜੀ, ਮਾਮਲਾ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਆਮ ਪਾਰਟੀ ਦੇ ਜਿਹੜੇ